ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਕੱਲ ਹੋਣ ਜਾ ਰਹੀ ਹੈ, ਜਿਹਦੇ ਵਿੱਚ ਚਰਚਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾ ਸਕਦਾ ਹੈ। ਕਿ ਮੁੜ ਦੁਬਾਰਾ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਹੈ ਮੋਹਰ ਲੱਗੇਗੀ? ਕੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਮੁੜ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣਗੇ ਜਾਂ ਫਿਰ ਕੋਈ ਨਵਾਂ ਚਿਹਰਾ ਹੋਵੇਗਾ? ਅਸੀਂ ਤੁਹਾਨੂੰ ਵਿਸਥਾਰਪੂਰਵਕ ਜਿਹੜੀ ਹੈ Bolda Punjab ਤੋਂ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਕਰਨੈਲ ਸਿੰਘ ਪੀਰ ਮੁਹੰਮਦ, ਜੋ ਕਿ ਅਕਾਲੀ ਦਲ ਨੂੰ ਅਲਵਿਦਾ ਕਹਿ ਚੁੱਕੇ ਨੇ। ਅਲਵਿਦਾ ਦਾ ਕਹਿਣ ਦਾ ਕਾਰਨ ਕੀ ਹੈ, ਪਾਰਟੀ ਕਿਉਂ ਛੱਡੀ ਹੈ, ਰੀਜ਼ਨ ਕੀ ਹੈ, ਇਹ ਸਾਰੀ ਜਿਹੜੀ ਜਾਣਕਾਰੀ ਹੈ Bolda Punjab ਦੇ ਸਾਂਝੀ ਕਰਦੇ ਹਾਂ। ਸਾਰੀ ਰਿਪੋਰਟ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰਪਾਣਾ ਜੀ ਮੌਜੂਦ ਨੇ। ਰਪਾਣਾ, ਸਤਿ ਸ਼੍ਰੀ ਅਕਾਲ ਜੀ। ਰਪਾਣਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿਉਂਕਿ ਬੜੇ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਹੈ, ਕਿਉਂਕਿ ਤੁਸੀਂ ਵੀ ਦੇਖਿਆ ਜਿਹੜਾ ਅਕਾਲੀ ਦਲ ਇਸ ਤਰ੍ਹਾਂ ਜਿਹੜਾ ਦੋ ਫਾੜ ਹੋਇਆ ਪ੍ਰਧਾਨਗੀ ਨੂੰ ਲੈ ਕੇ, ਕੀ ਲੱਗਦਾ ਮੁੜ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਹੈ ਕਮਾਂਡ ਮਿਲੇਗੀ ਜਾਂ ਕੋਈ ਨਵਾਂ ਚਿਹਰਾ ਹੋਵੇਗਾ?
ਦੇਖੋ ਅਮਰਜੀਤ, ਇੱਦਾਂ ਹੈ ਕਿ ਇੱਕ ਕੱਲ 8 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ।
ਜੀ।
ਉਹ ਗੱਲ ਤੁਹਾਡੀ ਸਹੀ ਹੈ ਕਿ ਅਕਾਲੀ ਦਲ ਆਪਣਾ ਪ੍ਰਧਾਨ ਦੀ ਚੋਣ ਕਰੇਗਾ, ਪਰ ਉਸ ਤੋਂ ਪਹਿਲਾਂ ਅਕਾਲੀ ਦਲ ਨੇ ਇਸ ਮੀਟਿੰਗ ਦੇ ਵਿੱਚ ਜਿਹੜੇ ਡੈਲੀਗੇਟ ਲਾਏ ਆ, ਉਹ ਡੈਲੀਗੇਟ ਤੇ ਚਰਚਾ ਹੋਣੀ ਆ।
ਹੂੰ ਹੂੰ
ਡੈਲੀਗੇਟ ਤੋਂ ਬਾਅਦ ਜਿਹੜੇ ਹੋਰ ਜ਼ਿਲ੍ਹਾ ਪ੍ਰਧਾਨ ਲਾਉਣੇ ਨੇ ਜਾਂ ਉਹ ਸਾਰੀ ਵਰਕਿੰਗ ਕਮੇਟੀ ਦੇ ਵਿੱਚ ਚਰਚਾ ਹੋਏਗੀ। ਇਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਹੈ ਅਕਾਲੀ ਦਲ ਆਪਣੇ ਕੁਝ ਲੀਡਰਾਂ ਨੂੰ ਵਾਪਸੀ ਲਿਆਉਣ ਤੇ ਵੀ ਵਿਚਾਰ ਕਰੇਗਾ।
ਯੈਸ,
ਜਿਸ ਤਰ੍ਹਾਂ ਕੱਲ ਦੋ ਐਸਜੀਪੀਸੀ ਮੈਂਬਰ ਵਾਪਸ ਅਕਾਲੀ ਦਲ ਚ ਆਇਆ ਸੁਧਾਰ ਲਹਿਰ ਚੋਂ, ਉਹਦੇ 'ਚ ਇੱਕ ਬਲਵੀਰ ਸਿੰਘ ਘੁਨਸ ਤੇ ਇੱਕ ਬਲਦੇਵ ਸਿੰਘ ਨੇ ਜਿਹੜੇ ਉਹ ਦੋਨੋਂ ਵਾਪਸ ਆ ਗਏ ਨੇ।
ਵਾਪਸ ਆਇਆ। ਹੂੰ
ਕੁਝ ਦੇਰ ਪਹਿਲਾਂ ਹੀ ਉਹ ਸੁਧਾਰ ਲਹਿਰ 'ਚ ਗਏ ਸੀ।
ਹੂੰ ਹੂੰ
ਹੁਣ ਕੱਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਦੇਖੋ ਅਕਾਲੀ ਦਲ ਦਾ ਪ੍ਰਧਾਨ ਤਾਂ ਬਣਨਾ ਤੈਅ ਆ, ਔਰ ਦੂਜੀ ਗੱਲ ਇਹ ਵੀ ਹੈ ਕਿ ਸੰਭਾਵਨਾਵਾਂ ਇਹੀ ਨੇ ਕਿ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਆ।
ਹੂੰ ਹੂੰ
ਜਿੰਨੇ ਅਕਾਲੀ ਲੀਡਰ ਸੀ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ ਪਸੰਦ ਨਹੀਂ ਕਰਦੇ ਜਾਂ ਜਿਹੜੇ ਇਹ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਅੱਜ ਉਹ ਸਾਰੇ ਛੋਟੇ ਵੱਡੇ ਲੀਡਰ ਵਰਕਰ ਅਸਤੀਫਾ ਦੇ ਕੇ ਸੁਧਾਰ ਲਹਿਰ ਜਾ ਬੈਠੇ।
ਹੂੰ ਹੂੰ
ਅੱਜ ਉਹ ਸਾਰੇ ਬਾਗੀ ਧੜੇ ਜਾ ਬੈਠੇ ਨੇ ਤੇ ਅੱਜ ਉਹ ਉਸ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਹੇਠ ਨਵੀਂ ਭਰਤੀ ਕਰ ਰਹੇ ਆ।
ਹੂੰ
ਇਸ ਕਰਕੇ ਹੁਣ ਅਕਾਲੀ ਦਲ ਦੇ ਵਿੱਚ ਮੈਨੂੰ ਨਹੀਂ ਲੱਗਦਾ, ਦੇਖੋ ਹੁਣ ਅਕਾਲੀ ਦਲ ਦੇ ਨਾਲ ਇਹ ਵੀ ਪਹਿਚਾਣ ਕਰਾਉਣੀ ਪੈਂਦੀ ਹੈ ਵੀ ਕਿਹੜੇ ਅਕਾਲੀ ਦਲ ਦੀ ਗੱਲ ਕਰ ਰਹੇ ਹੋ।
ਹਾਂ ਬਿਲਕੁਲ, ਕਿਉਂਕਿ
ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ, ਉਸ ਅਕਾਲੀ ਦਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਡੈਲੀਗੇਟ, ਕੋਈ ਵਰਕਿੰਗ ਕਮੇਟੀ ਮੈਂਬਰ ਜਾਂ ਕੋਈ ਵੀ ਹੋਰ ਲੀਡਰ ਕੋਈ ਅਜਿਹਾ ਰਿਹਾ ਹੋਵੇਗਾ ਜਿਹੜਾ ਇਹ ਗੱਲ ਆਵਾਜ਼ ਉਠਾਏਗਾ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਲਾਈਕ ਨਹੀਂ ਕਰਦਾ, ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ ਠੀਕ ਹੈ।
ਠੀਕ, ਅਜਿਹਾ ਮੈਨੂੰ ਨਹੀਂ ਲੱਗਦਾ ਵੀ ਕੋਈ ਵਿਅਕਤੀ ਹੋਏਗਾ। ਔਰ ਦੂਜੀ ਗੱਲ, ਸ਼੍ਰੋਮਣੀ Akali Dal ਦੇ ਵਿੱਚ ਸੁਖਬੀਰ ਸਿੰਘ ਇੱਕ ਵੱਡੇ ਕਦਾਵਰ ਲੀਡਰ ਹੈ।
ਬਿਲਕੁਲ।
ਹੁਣ ਆਪਾਂ ਦੇਖ ਰਹੇ ਹਾਂ ਕਿ ਲੰਬੇ ਸਮੇਂ ਤੋਂ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਹੈ। ਹੁਣ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਅਕਾਲੀ ਦਲ ਨੇ ਕਿੰਨੀ ਕੁ ਤਰੱਕੀ ਕੀਤੀ ਹੈ?
ਹਾਂ ਬਿਲਕੁਲ।
ਤੇ ਇੱਕ ਪਾਸੇ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦਾ ਔਰਾ ਲੈ ਲਓ, ਇੱਕ ਪਾਸੇ ਬਲਵਿੰਦਰ ਸਿੰਘ ਭੂੰਦੜ ਦਾ। ਜਿੰਨਾ ਤੁਸੀਂ ਔਰਾ ਸੁਖਬੀਰ ਸਿੰਘ ਬਾਦਲ ਦਾ ਦੇਖ ਰਹੇ ਹੋ ਜਾਂ ਉਹਦਾ ਮਾਪਤੋਲ ਕਰੋਗੇ ਤੇ ਮੈਨੂੰ ਲੱਗਦਾ ਤੁਹਾਨੂੰ ਸਾਰੇ ਅਕਾਲੀ ਦਲ 'ਚ ਤੇ ਸਾਰੀ ਸੁਧਾਰ ਲਹਿਰ 'ਚ ਤੁਹਾਨੂੰ ਮੈਨੂੰ ਲੱਗਦਾ ਕੋਈ ਇਹੋ ਜਿਹਾ ਲੀਡਰ ਨਜ਼ਰ ਨਹੀਂ ਆਉਂਦਾ ਹੋਵੇਗਾ।
ਜਾਂ ਤਾਂ ਉਹਨਾਂ ਇੱਕ ਅਰਮਾਨ ਜੀ ਹੋਰ ਵੀ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਜਿਹੜੀ ਕੱਲ੍ਹ ਹੈ ਉਹ ਵਰਕਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਵਰਕਿੰਗ ਕਮੇਟੀ ਦੇ ਵਿੱਚ ਮੈਨੂੰ ਲੱਗਦਾ ਉਹ ਜਿਹੇ ਵੀ ਲੀਡਰ ਸਾਹਿਬਾਨ ਹੋਣਗੇ ਜਾਂ ਫਿਰ ਉਹਨਾਂ ਵਰਕਰ ਸਾਹਿਬਾਨ ਹੋਣਗੇ ਜਿਹੜੇ ਕਹਿਣਗੇ ਵੀ ਹੁਣ ਜਿਹੜੇ ਸੁਧਾਰ ਲੈਣ ਵਾਲੇ ਆਗੂ ਨੇ, ਤੁਸੀਂ ਉਹਨਾਂ ਨੂੰ ਨਾਲ ਲਵੋ ਤਾਂ ਅਕਾਲੀ ਦਲ ਮਜ਼ਬੂਤ ਹੋ ਸਕਦਾ। ਕਿ ਇੱਦਾਂ ਵੀ ਹੋ ਸਕਦਾ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਦੇ ਵਿੱਚੋਂ ਪੰਜ ਚਾਰ ਚਿਹਰੇ ਜਿਹੜੇ ਨੇ ਉਹ ਦੁਬਾਰਾ ਮੁੜ ਸ਼ਾਮਲ ਹੋ ਸਕਦੇ ਨੇ?
ਨਹੀਂ, ਦੇਖੋ ਗੱਲ ਇਹ ਹੈ ਵੀ ਇਸ ਚੀਜ਼ ਤੇ ਚਰਚਾ ਤਾਂ ਲੰਬੇ ਸਮੇਂ ਤੋਂ ਚੱਲ ਰਹੀ ਹੈ ਕਿ ਆਪਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਦੂਜਿਆਂ ਨੂੰ ਸ਼ਾਮਲ ਕਰ ਲਈਏ, ਬਾਗੀ ਸੁਧਾਰ ਲਹਿਰ ਜਾਂ ਜਿਹੜਾ ਅਕਾਲੀ ਦਲ 5 ਮੈਂਬਰੀ ਕਮੇਟੀ ਵਾਲਾ, ਉਹਦੇ ਚੋਂ ਕਿੰਨੇ ਕੁ ਨੂੰ ਆਪਾਂ ਵਾਪਸ ਲਈਏ।
ਹੂੰ ਹੂੰ
ਪਰ ਦੇਖੋ ਇਹ ਵੀ ਆਉਣਾ ਕੌਣ ਚਾਹੁੰਦਾ ਹੈ।
ਹੂੰ
ਹੁਣ 2 ਐਸਜੀਪੀਸੀ ਮੈਂਬਰ ਵਾਪਸ ਆ ਗਏ, ਹੋਰ ਕਿੰਨੇ ਕੁ ਆਉਣਾ ਚਾਹੁੰਦੇ ਆ? ਦੂਜੀ ਗੱਲ, ਵਰਕਿੰਗ ਕਮੇਟੀ ਦੇ ਵਿੱਚ ਇਹ ਮੈਨੂੰ ਲੱਗਦਾ ਵੀ ਕੋਈ ਬਹੁਤੀ ਵੱਡੀ ਚਰਚਾ ਨਹੀਂ ਹੈ ਇਸ ਚੀਜ਼ ਦੀ ਕਿ ਉਹ ਕਹਿੰਦਾ ਜੀ ਉਹਨਾਂ ਨੂੰ ਵਾਪਸ ਲੈ ਲਓ। ਉਹ ਤਾਂ ਕਹਿ ਰਿਹਾ ਤੁਸੀਂ ਜਿਹਨੇ ਆਉਣਾ ਆ ਜਾਓ, ਠੀਕ ਹੈ, ਪਰ ਆਉਂਦਾ ਕੌਣ ਹੈ ਤੇ ਵਾਪਸੀ ਕਿਹਦੀ ਹੈ?
ਹੂੰ
ਹੁਣ ਵੇਸ ਇਹ ਸਾਰਾ ਕੰਮ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਸਿਰਫ ਤਾਂ ਸਿਰਫ ਆਪਣੀ ਪ੍ਰਧਾਨਗੀ ਦੇ ਉਹਦੀ ਦੌੜ 'ਚ ਹੈ ਕਿ ਕੱਲ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਕਰਕੇ ਉੱਥੇ ਫੈਸਲਾ ਲੈ ਲਓ ਕਿ ਆਪਾਂ ਨੇ ਪ੍ਰਧਾਨ ਕਿਹਨੂੰ ਬਣਾਉਣਾ।
ਹੂੰ ਹਾਂ ਬਿਲਕੁਲ।
ਡਾਕਟਰ ਦਲਜੀਤ ਸਿੰਘ ਚੀਮਾ ਨੇ 3 ਦਿਨ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਵਿਸਾਖੀ ਤੋਂ ਪਹਿਲਾਂ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ।
ਚੀਮਾ। ਹਾਂ ਬਿਲਕੁਲ।
ਹੁਣ ਉਹਦੇ 'ਚ 3-4 ਚੀਜ਼ਾਂ, ਇੱਕ ਤਾਂ ਵਿਸਾਖੀ ਆ ਰਹੀ ਹੈ, ਵਿਸਾਖੀ ਦਾ ਬਹੁਤ ਵੱਡਾ ਤਿਉਹਾਰ ਆ ਖਾਸ ਕਰਕੇ ਸਿੱਖ ਕੌਮ ਦੇ ਲਈ।
ਹਾਂ ਬਿਲਕੁਲ। ਹਾਂ ਬਿਲਕੁਲ, ਖਾਲਸਾ ਸਾਜਣਾ ਦਿਵਸ ਹੈ ਬਿਲਕੁਲ।
ਸ੍ਰੀ ਅਨੰਦਪੁਰ ਸਾਹਿਬ, ਉਧਰੋਂ ਦਮਦਮਾ ਸਾਹਿਬ ਵਿਸਾਖੀ ਹੈ ਜਿਹੜੀ ਵੱਡੇ ਪੱਧਰ ਤੇ ਭਰਦੀ ਹੈ। ਔਰ ਅਕਾਲੀ ਦਲ ਕਾਫੀ ਲੰਬੇ ਸਮੇਂ ਤੋਂ ਦਮਦਮਾ ਸਾਹਿਬ ਵਿਸਾਖੀ ਦੀ ਕਾਨਫਰੰਸ ਵੀ ਕਰਾਉਂਦਾ।
ਹੂੰ
ਜਿਹੜੀਆਂ ਸਿਆਸੀ ਕਾਨਫਰੰਸਾਂ ਜਦੋਂ ਹੁੰਦੀਆਂ ਤਾਂ ਅਕਾਲੀ ਦਲ ਦੀ ਕਾਨਫਰੰਸ ਵੀ ਉੱਥੇ ਹੁੰਦੀ ਹੈ। ਇੱਕ ਤਾਂ ਹੋ ਸਕਦਾ ਕਿ ਅਕਾਲੀ ਦਲ 8 ਜਾਂ 10 ਤਰੀਕ ਨੂੰ, ਕੱਲ੍ਹ 8 ਤਰੀਕ ਨੂੰ ਮੀਟਿੰਗ ਹੈ ਤੇ ਪ੍ਰਧਾਨ ਦਾ ਐਲਾਨ ਹੋ ਸਕਦਾ 10 ਨੂੰ ਹੋ ਜੇ ਜਾਂ 9 ਨੂੰ ਹੋ ਜੇ।
ਹੂੰ
ਵਿਸਾਖੀ ਤੋਂ ਪਹਿਲਾਂ ਪ੍ਰਧਾਨਗੀ ਦਾ ਐਲਾਨ ਕਰਕੇ ਹੋ ਸਕਦਾ ਇੱਕ ਸਿਆਸੀ ਕਾਨਫਰੰਸ ਦਮਦਮਾ ਸਾਹਿਬ ਰੱਖ ਦੇਵੇ।
ਹੂੰ
ਇੱਕ ਤਾਂ ਇਹ ਕਿਆਸ ਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ। ਔਰ ਦੂਜਾ, ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਜਾ ਰਹੀ ਹੈ।
ਉਮਨੀ ਚੋਣ ਵੀ, ਹਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਅਕਾਲੀ ਦਲ ਆਪਣਾ ਉਮੀਦਵਾਰ ਬੜੇ ਜੋਸ਼ ਖਰੋਸ਼ ਦੇ ਨਾਲ ਪ੍ਰਚਾਰ ਕਰਕੇ ਲੁਧਿਆਣੇ ਦੇ ਵਿੱਚ ਆਪਣਾ ਉਮੀਦਵਾਰ ਉਤਾਰੇਗਾ।
ਹੂੰ
ਕੁਝ ਦਿਨ ਪਹਿਲਾਂ ਲੁਧਿਆਣਾ ਦੇ ਆਸ-ਪਾਸ ਦੇ ਆਗੂਆਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ ਹੋਰ ਸਾਰੀ ਮੀਟਿੰਗ ਜਿਹੜੀ ਹੋ ਗਈ ਹੈ।
ਹੂੰ
ਮੀਟਿੰਗ ਦੇ ਵਿੱਚ ਤੈਅ ਹੋ ਗਿਆ ਕਿ ਆਪਾਂ ਨੇ ਉਮੀਦਵਾਰ ਬਣਾਉਣਾ ਕਿਹਨੂੰ ਆ, ਸਿਰਫ ਐਲਾਨ ਹੋਣਾ ਬਾਕੀ ਹੈ।
ਹੂੰ
ਤੇ ਮੈਨੂੰ ਲੱਗਦਾ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਇੱਕ ਤਾਂ ਆਪਾਂ ਵਿਸਾਖੀ ਦੀ ਕੋਈ ਸਿਆਸੀ ਕਾਨਫਰੰਸ ਕਰ ਲਈਏ, ਜਿਸ ਨੂੰ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਲੀਡ ਕਰਨ।
ਵੀ ਨਹੀਂ, ਠੀਕ ਹੈ।
ਬੇਸ਼ੱਕ ਇਸ ਤੋਂ ਪਹਿਲਾਂ ਸਿਆਸੀ ਕਾਨਫਰੰਸਾਂ ਹੋਈਆਂ, ਸੁਖਬੀਰ ਬਾਦਲ ਨੇ ਲੀਡ ਕੀਤੀਆਂ, ਪਰ ਜਦੋਂ ਕਿਸੇ ਲੀਡਰ ਦੇ ਕੋਲ ਕਮਾਂਡ ਹੋਵੇ, ਕਿਸੇ ਲੀਡਰ ਦੇ ਕੋਲ ਠੱਪਾ ਲੱਗਿਆ ਹੋਵੇ ਪ੍ਰਧਾਨਗੀ ਦਾ ਜਾਂ ਕੋਈ ਵੀ, ਤਾਂ ਫਿਰ ਉਸ ਜਿਹੜੀ ਰੈਲੀ ਹੈ, ਚਾਹੇ ਚੋਣ ਹੈ, ਚਾਹੇ ਕੋਈ ਵੀ ਆ, ਉਹਦੀ ਫਿਰ ਲੀਡ ਕਰਨ ਦਾ ਇੱਕ ਵੱਖਰਾ ਹੀ ਜਿਹੜਾ ਹੈਗਾ ਨਜ਼ਾਰਾ ਹੁੰਦਾ।
ਹਾਂ ਤਾਂ ਬਿਲਕੁਲ।
ਠੀਕ ਹੈ, ਹੁਣ ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਹਰ ਇੱਕ ਲੀਡਰ ਦਾ ਇੱਕ ਆਪੋ ਆਪਣਾ ਔਰਾ ਹੁੰਦਾ। ਸੁਖਬੀਰ ਸਿੰਘ ਬਾਦਲ ਦਾ ਔਰਾ ਹੀ ਇਹੋ ਜਿਹਾ ਕਿ ਅਕਾਲੀ ਦਲ ਨੂੰ ਬੇਸ਼ੱਕ ਜਿੰਨੇ ਮਰਜ਼ੀ ਲੀਡਰ ਇਹ ਗੱਲ ਕਹੀ ਜਾਣ ਕਿ ਸਾਡੇ ਕੋਲ ਪ੍ਰਧਾਨ ਬਣਨ ਲਈ ਬਹੁਤ ਲੀਡਰ ਹੈ, ਠੀਕ ਹੈ, ਹੋ ਸਕਦੇ ਹੈ, ਤੁਸੀਂ ਪ੍ਰਧਾਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਵੀ ਬਣਾ ਸਕਦੇ ਹੋ, ਪ੍ਰਧਾਨ ਸੁਰਜੀਤ ਸਿੰਘ ਰੱਖੜਾ ਨੂੰ ਵੀ ਬਣਾ ਸਕਦੇ ਹੋ, ਪ੍ਰਧਾਨ ਚਾਹੇ ਤੁਸੀਂ ਬੀਬੀ ਜਗੀਰ ਕੌਰ ਨੂੰ ਬਣਾ ਦਿਓ, ਚਾਹੇ ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾ ਦਿਓ, ਠੀਕ ਹੈ, ਚਾਹੇ ਬਲਵਿੰਦਰ ਸਿੰਘ ਭੂੰਦੜ ਨੂੰ ਕਿਉਂ ਨਾ ਦੁਬਾਰਾ ਰਿਪੀਟ ਕਰ ਦਿਓ। ਪਰ ਜਿਹੜਾ ਮੈਂ ਗੱਲ ਪ੍ਰਧਾਨਗੀ ਦੀ ਨਹੀਂ ਕਰ ਰਿਹਾ ਕਿ ਉਹ ਪ੍ਰਧਾਨ ਨਹੀਂ ਬਣ ਸਕਦੇ, ਪ੍ਰਧਾਨ ਕੋਈ ਵੀ ਬਣ ਸਕਦਾ ਹੈ, ਪਰ ਜਿਹੜਾ ਔਰਾ ਸੁਖਬੀਰ ਸਿੰਘ ਬਾਦਲ ਦਾ ਉਹ ਕਿਸੇ ਦੂਜੇ ਲੀਡਰ ਦੇ ਵਿੱਚ ਜਿਹੜੇ ਉਹ ਗੁਣ ਨੇ ਉਹ ਬਹੁਤ ਘੱਟ ਹੈ।
ਬਾਤ ਠੀਕ ਹੈ।
ਠੀਕ ਹੈ, ਹੁਣ ਜੇ ਗੱਲ ਆਈਏ ਵੀ ਆਪਾਂ ਉਹ ਕਹਿੰਦੇ ਵੀ ਇਹਨਾਂ ਦੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਬੇਅਦਬੀਆਂ ਦੇ ਹੋਰ ਵੱਡੇ ਇਲਜ਼ਾਮ ਆ, ਉਹਦੇ 'ਚ ਤਾਂ ਬਾਗੀ ਦਾਗੀ ਦੋਨੋਂ ਧੜਿਆਂ ਦੇ ਸ਼ਮੂਲੀਅਤ ਆ।
ਸਾਰੇ ਮਿਕਸ ਹੈ, ਠੀਕ ਹੈ।
ਉਹਦੇ ਤਾਂ ਜੇ ਤੁਸੀਂ ਅੱਜ ਬਾਗੀ ਹੋ ਕੇ ਆਪਣੀ ਵੱਖਰੀ ਪਾਰਟੀ ਬਣਾ ਰਹੇ ਹੋ ਜਾਂ ਵੱਖਰੀ ਭਰਤੀ ਮੁਹਿੰਮ ਚਲਾ ਰਹੇ ਹੋ, ਦੋਸ਼ ਤਾਂ ਤੁਹਾਡੇ ਤੇ ਵੀ ਉਨਾ ਹੀ ਵੱਡਾ ਹੈ, ਸਾਜ਼ਾ ਤਾਂ ਦੋਸ਼ੀ ਤਾਂ ਤੁਸੀਂ ਵੀ ਉਨੇ ਹੀ ਹੋ ਪਹਿਲਾਂ।
ਹਾਂ ਹਾਂ ਬਿਲਕੁਲ, ਦੋਸ਼ੀ ਤੁਸੀਂ ਵੀ ਆਉਂਦੇ ਹੋ ਬਿਲਕੁਲ।
ਠੀਕ ਹੈ, ਗੱਲ ਉਹ ਆਪਾਂ ਹੁਣ ਦੋਸ਼ੀਆਂ ਦੀ ਜਾਂ ਬੇਦੋਸ਼ੀਆਂ ਦੀ ਗੱਲ ਨਹੀਂ ਕਰ ਰਹੇ, ਉਹ ਇੱਕ ਵੱਖਰਾ ਏਜੰਡਾ। ਪਰ ਗੱਲ ਪ੍ਰਧਾਨਗੀ ਦੀ ਹੋ ਰਹੀ ਹੈ ਕਿ ਪ੍ਰਧਾਨਗੀ ਦੀ ਜਿਹੜੀ ਚੋਣ ਹੈ ਉਹ ਆਖਿਰ ਮੈਨੂੰ ਲੱਗਦਾ ਹੈ ਵੀ ਸੁਖਬੀਰ ਸਿੰਘ ਬਾਦਲ ਤੇ ਆ ਕੇ ਹੀ ਸਮਾਪਤ ਹੋ।
ਆਪਾਂ ਵਿਸਾਖੀ ਤੇ ਮੈਨੂੰ ਲੱਗਦਾ ਵੀ ਐਲਾਨ ਹੋ ਜੂਗਾ, ਕਿਉਂਕਿ ਨਾ ਸਿੱਖਾਂ ਦਾ ਵੱਡਾ ਤਿਉਹਾਰ ਹੁੰਦਾ ਹੈ, ਖਾਲਸਾ ਸਾਜਣਾ ਦਿਵਸ ਹੁੰਦਾ ਹੈ, ਵੱਡਾ ਇਕੱਠ ਹੁੰਦਾ ਹੈ ਅਕਾਲੀ ਦਲ ਦਾ ਵੀ, ਮੈਨੂੰ ਲੱਗਦਾ ਉਸੇ ਦਿਨ ਹੀ ਸ਼ਾਇਦ ਕਰ ਸਕਦੇ ਨੇ, ਇਹ ਹੋ ਸਕਦਾ।
ਹਾਂ,
ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕੀਤੀ ਜਾਵੇ ਕਰਨੈਲ ਸਿੰਘ ਪੀਰ ਮੁਹੰਮਦ ਦੀ, ਬੜੇ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਚੰਗੇ ਪੰਥਕ ਬੁਲਾਰੇ ਨੇ, ਵੱਖ-ਵੱਖ ਅਕਾਲੀ ਦਲ ਦੀ ਗਤੀਵਿਧੀਆਂ 'ਚ ਵੀ ਜਾਂਦੇ ਰਹੇ ਨੇ, ਪਰ ਇੱਕੋ ਦਮ ਕੀ ਹੋਇਆ ਅਜਿਹਾ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਹੈ?
ਦੇਖੋ, ਇਹ ਇੱਕ ਗੱਲ ਤਾਂ ਆਪਾਂ ਨੂੰ ਇਹ ਸਮਝਣੀ ਚਾਹੀਦੀ ਹੈ ਕਿ ਪੀਰ ਮੁਹੰਮਦ ਨੇ ਅਸਤੀਫਾ ਅੱਜ ਨਹੀਂ ਦਿੱਤਾ, ਉਹਨਾਂ ਨੇ ਜਨਵਰੀ ਦੇ ਵਿੱਚ ਆਪਣਾ ਅਸਤੀਫਾ ਸਿੰਘ ਸਾਹਿਬਾਨ ਨੂੰ ਦੇ ਦਿੱਤਾ ਸੀ।
ਸਿੰਘ ਰੁਪਾਣਾ ਜੀ, ਸਿੰਘ ਸਭਾ ਨੂੰ ਕਿਉਂ ਦਿੱਤਾ?
ਸਿੰਘ ਸਾਹਿਬ ਉਦੋਂ ਗਿਆਨੀ ਰਘਵੀਰ ਸਿੰਘ ਸੀਗੇ, ਉਹਨਾਂ ਨਾਲ ਫੋਟੋ ਵੀ ਉਹਨਾਂ ਨੇ ਵਾਇਰਲ ਕੀਤੀ ਹੈ ਔਰ ਉਹਨਾਂ ਨੇ ਇਹ ਗੱਲ ਲਿਖੀ ਹੈ ਆਪਣੇ ਪੇਜ ਤੇ, ਅੱਜ ਤੁਸੀਂ ਉਹ ਆਪਾਂ ਸੁਣਾਉਣੇ ਵੀ ਆ ਦਰਸ਼ਕਾਂ ਨੂੰ ਬਾਅਦ ਚ।
ਅੱਛਾ ਜੀ,
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਜਨਵਰੀ 2025 ਚ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਆਪਣਾ ਅਸਤੀਫਾ ਸੌਂਪਿਆ ਸੀ, ਜੋ ਅੱਜ ਮੈਂ ਜਨਤਕ ਕਰ ਰਿਹਾ।
ਠੀਕ ਹੈ,
ਅੱਜ ਸਿਰਫ ਉਹਨਾਂ ਨੇ ਜਨਤਕ ਕੀਤਾ।
ਜਨਤਾ ਕੀਤਾ।
ਹੁਣ ਗੱਲ ਸਵਾਲ ਉੱਠਣੇ ਖੜੇ ਹੋ ਗਏ ਆ ਉਹਨਾਂ ਨੇ ਅਸਤੀਫਾ ਜਨਵਰੀ 'ਚ ਦਿੱਤਾ।
ਹੂੰ
ਪਹਿਲਾ ਸਵਾਲ ਤਾਂ ਇਹੀ ਉੱਠ ਰਿਹਾ ਕਿ ਤੁਸੀਂ ਆਪਣਾ ਅਸਤੀਫਾ 3 ਮਹੀਨਿਆਂ ਬਾਅਦ ਜਨਤਕ ਕਿਉਂ ਕਰ ਰਹੇ ਹੋ?
ਕਿਉਂ ਕੀਤਾ ਵੀ ਠੀਕ ਹੈ ਤੁਹਾਡੀ ਗੱਲ।
ਜਿਸ ਦਿਨ ਤੁਸੀਂ ਅਸਤੀਫਾ ਦਿੱਤਾ, ਤੁਸੀਂ ਉਸ ਦਿਨ ਜਨਤਕ ਕਿਉਂ ਨਹੀਂ ਕੀਤਾ?
ਹਾਂ,
ਤੁਸੀਂ ਉਹ ਜਿਹੜਾ ਗੈਪ ਆ ਵਿੱਚ ਟਾਈਮ ਦਾ, ਉਸ ਸਮੇਂ ਦੌਰਾਨ ਕਿਹੜੀ ਉਡੀਕ ਕਰ ਰਹੀ ਹੈ?
ਓਕੇ। ਹੂੰ
3 ਮਹੀਨੇ ਕਿਸ ਚੀਜ਼ ਦੀ ਉਡੀਕ ਕੀਤੀ ਹੈ ਤੁਸੀਂ? 3 ਮਹੀਨਿਆਂ ਦੇ ਵਿੱਚ ਅਜਿਹਾ ਕਿਹੜਾ ਤੁਹਾਡੇ ਨਾਲ ਜਾਂ ਪਾਰਟੀ ਦੇ ਵਿੱਚ ਕੋਈ ਮਾੜਾ ਹੋ ਗਿਆ ਜਿਹੜਾ ਤੁਸੀਂ ਅਸਤੀਫਾ ਜਿਹੜਾ ਅੱਜ ਜਨਤਕ ਕੀਤਾ?
ਇੱਕ ਰਮਾਣਾ ਜੀ, ਉਹਨਾਂ ਨੇ ਇਹ ਵੀ ਜਨਤਕ ਕੀਤਾ, ਤੁਸੀਂ ਕਹਿ ਰਹੇ 3 ਮਹੀਨੇ ਦਾ ਗੈਪ ਕਿਉਂ ਪਿਆ। ਉਹਨਾਂ ਨੇ ਅਸਤੀਫੇ ਦੇ ਵਿੱਚ ਇਹ ਲਿਖਿਆ ਹੈ ਵੀ ਜੇਕਰ ਅਕਾਲੀ ਦਲ ਦੇ ਹਾਲਾਤ ਜਿਹੜੇ ਨੇ ਸੁਧਰ ਜਾਂਦੇ ਨੇ, ਕਿਉਂਕਿ ਤੁਸੀਂ ਪਿੱਛੇ ਦੇਖਿਆ ਨਾ ਜੋ ਬੇਅਦਬੀਆਂ ਹੋਈਆਂ, ਜੋ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਸਾਥੀਆਂ ਤੇ ਇਲਜ਼ਾਮ ਲੱਗੇ, ਡੇਰਾ ਮੁਖੀ ਦੀ ਗੱਲ ਕੀਤੀ ਜਾਵੇ, ਜੋ ਮਾਫੀ ਦਿੱਤੀ ਹੈ, ਉਹਨਾਂ ਨੇ ਜ਼ਿਕਰ ਕੀਤਾ ਹੈ ਵੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਪਰ ਧਿਆਨ ਦਿੱਤਾ ਜਾਵੇ। ਸਿੰਘ ਸਭਾ ਨੂੰ ਸਾਰਾ ਲੈਣ ਜ਼ਿਕਰ ਕੀਤਾ ਹੈ ਵੀ ਜੇਕਰ ਨਹੀਂ ਦਿੱਤਾ
ਨਹੀਂ, ਦੇਖੋ, ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹੀ ਸੀਗਾ ਵੀ ਜਨਵਰੀ 'ਚ ਅਸਤੀਫਾ ਦਿੱਤਾ ਤੇ ਜੇਕਰ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਮਤੇ ਤੇ ਗੌਰ ਕਰਕੇ ਉਸ ਏਜੰਡੇ ਤੇ ਚੱਲਦਾ ਹੈ ਤਾਂ ਮੈਂ ਆਪਣਾ ਅਸਤੀਫਾ ਵਾਪਸ ਲੈ ਲਵਾਂਗਾ।
ਹਲ ਨਾ ਤਾਂ ਨਾ ਪਰ ਹਾਂ ਬਿਲਕੁਲ।
ਹੁਣ ਸਵਾਲ ਇੱਕ ਤਾਂ ਉਹ ਹੋ ਗਿਆ, ਹੁਣ ਦੂਜਾ ਸਵਾਲ ਇਹ ਹੋ ਗਿਆ ਕਿ ਤੁਸੀਂ ਉਸ ਪਾਰਟੀ ਦੇ ਲੀਡਰੋਂ ਮੁੱਢਲੇ ਮੈਂਬਰਸ਼ਿਪ ਲਈ ਹੈ ਜਿਸ ਪਾਰਟੀ ਦਾ ਕੋਈ ਨਾ ਕੋਈ ਸੰਵਿਧਾਨ ਹੈ, ਜਿਹੜੀ ਪਾਰਟੀ ਸੰਵਿਧਾਨ ਤੇ ਚੱਲਦੀ ਹੈ।
ਹੂੰ ਬਿਲਕੁਲ। ਹੂੰ
ਠੀਕ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਇਨਵੋਲਵਮੈਂਟ ਹੈ, ਸ੍ਰੀ ਅਕਾਲ ਤਖਤ ਸੋ ਭਰੋਸਾਈ ਹੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪਰ ਜੇ ਤੁਸੀਂ ਅਸਤੀਫਾ ਦੇਣਾ ਤਾਂ ਤੁਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਦੇਤਾ ਤੇ ਤੁਸੀਂ ਆਪਣਾ ਅਸਤੀਫਾ ਉਸ ਪੰਜ ਜਿਹੜੀ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਵੀ ਦੇਣਾ ਸੀ, ਕਿਉਂਕਿ ਤੁਹਾਡਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਕਰਨਾ ਹੈ।
ਹੂੰ ਪਾ ਜਾਂ ਉਹਨਾਂ ਨੂੰ ਬਿਲਕੁਲ। ਹੂੰ
ਅਕਾਲੀ ਦਲ ਤੁਸੀਂ ਤਾਂ ਹੁਣ ਤੱਕ ਵਰਕਿੰਗ ਜਿਹੜੇ ਸੰਵਿਧਾਨ ਦਾ ਰੋਣਾ ਰੋਂਦੇ ਆ ਰਹੇ ਹੋ, ਤੇ ਤੁਸੀਂ ਹੁਣ ਉਹ ਅਸਤੀਫਾ ਜਨਤਕ ਕੀਤਾ ਜਿਹੜਾ ਤੁਸੀਂ ਸਿੰਘ ਸਾਹਿਬਾਨ ਨੂੰ ਤੇ ਸਿੰਘ ਸਾਹਿਬ ਨੂੰ ਦਿੱਤਾ।
ਬਿਲਕੁਲ।
ਸਿੰਘ ਸਾਹਿਬ ਨੂੰ ਅਸਤੀਫਾ ਤੁਸੀਂ ਦੇਤਾ, ਮਨਜ਼ੂਰ ਹੁਣ ਕਿਹਨੇ ਕਰਨਾ ਹੈ?
ਬਿਲਕੁਲ।
ਸਿੰਘ ਸਾਹਿਬ ਤਾਂ ਹੁਣ ਆਪਣੀ ਸੀਟ ਤੇ ਰਹੇ ਨਹੀਂ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਆਪਾਂ ਇੱਕ ਵਾਰ ਥੋੜਾ ਜਿਹਾ ਦਰਸ਼ਕਾਂ ਨੂੰ ਸੁਣਾ ਦਈਏ ਕਿ ਅਸਤੀਫਾ ਦੇਣ ਜਿਹੜਾ ਅੱਜ ਉਹਨਾਂ ਜਨਤਕ ਕੀਤਾ ਪੀਰ ਮੁਹੰਮਦ ਜੀ ਨੇ, ਉਹਨਾਂ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਨਾਰਾ ਫਿਜ਼ਾ ਦੇ ਵਿੱਚ ਗੂੰਜਦਾ ਆਪਾਂ ਸੁਣਾਈ ਦਿੰਦਾ ਆਪਾਂ ਨੂੰ ਸਾਰਿਆਂ ਨੂੰ, ਲੇਕਿਨ ਇਸ ਤੇ ਅਮਲ ਕਰਨ ਦਾ ਜਿਹੜਾ ਸਮਾਂ ਹੈ ਉਹ ਬੀਤਦਾ ਜਾ ਰਿਹਾ। ਬੀਤੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਪਰ ਇੱਕ ਬਹੁਤ ਵੱਡਾ ਦੋਸ਼ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਹਨਾਂ ਦੇ ਰਾਜ ਦੇ ਵਿੱਚ ਸਿੰਘ ਸ਼ਹੀਦ ਹੋਏ, ਉਹਨਾਂ ਦੇ ਰਾਜ ਦੇ ਵਿੱਚ ਡੇਰਾ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਇੱਕ ਹਿੱਸੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਔਰ ਉਸ ਪਹੁੰਚ ਤੋਂ ਬਾਅਦ ਜਥੇਦਾਰ ਸਾਹਿਬਾਨ ਨੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਤੇ ਇਹ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਸੀ ਲੀਡਰਸ਼ਿਪ, ਇੱਕ ਦਾਗੀ ਸੀ, ਇੱਕ ਬਾਗੀ ਸੀ। ਲੇਕਿਨ ਦੋਨਾਂ ਨੂੰ ਪੰਜ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਬੁਲਾ ਕੇ ਹੁਕਮਨਾਮਾ ਜਾਰੀ ਕਰ ਦਿੱਤਾ ਕਿ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ, ਉਹਨਾਂ ਗਲਤੀਆਂ ਕਰਕੇ ਤੁਸੀਂ ਸਿੱਖ ਲੀਡਰਸ਼ਿਪ ਦੇ ਤੌਰ ਦੇ ਉੱਤੇ ਸ਼੍ਰੋਮਣੀ Akali Dal ਦੀ ਅਗਵਾਈ ਕਰਨ ਦੇ ਕਾਬਲ ਨਹੀਂ ਰਹੇ ਤੇ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾ ਦਿੱਤੀ। 7 ਮੈਂਬਰੀ ਕਮੇਟੀ ਦਾ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਇਆ ਗਿਆ। ਲੇਕਿਨ ਇਹ ਕਮੇਟੀ ਨੇ ਆਪਣਾ ਕੰਮ ਸ਼ੁਰੂ ਕਰਨਾ ਸੀ ਤਾਂ ਇਸ ਦੇ ਉੱਤੇ ਵਾਦ ਵਿਵਾਦ ਸ਼ੁਰੂ ਹੋ ਗਿਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਭਾਰਤੀ ਕਾਨੂੰਨ ਮੁਤਾਬਕ ਸ਼੍ਰੋਮਣੀ Akali Dal ਦੀ ਮਾਨਤਾ ਨੂੰ ਰੱਦ ਕਰ ਸਕਦਾ ਹੈ, ਚੋਣ ਨਿਸ਼ਾਨ ਜ਼ਬਤ ਕਰ ਸਕਦਾ ਹੈ। ਇਸ ਤਰ੍ਹਾਂ ਦੇ ਬਹਾਨੇ ਬਣਾ ਕੇ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਨੇ ਆਪਣੇ ਆਪ ਨੂੰ ਜੋ ਬਾਕੀ ਸਾਰੀਆਂ ਗੱਲਾਂ ਨੂੰ ਪ੍ਰਵਾਨ ਕਰ ਲਿਆ, ਲੇਕਿਨ ਜਿਹੜੀ 7 ਮੈਂਬਰੀ ਕਮੇਟੀ ਸੀ ਉਸ ਨੂੰ ਜਿਹੜੀਆਂ ਇੱਕ ਨਿਗਰਾਨ ਦੇ ਤੌਰ ਦੇ ਉੱਤੇ ਭਰਤੀ ਕਰਨ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਕਿ ਸ਼੍ਰੋਮਣੀ Akali Dal ਨੂੰ ਮੁੜ ਸੁਰਜੀਤ ਕਰਨ ਲਈ ਇੱਕ ਭਰਤੀ ਕੀਤੀ ਜਾਵੇ, 6 ਮਹੀਨੇ ਦੇ ਦਰਮਿਆਨ ਉਹ ਨਿਗਰਾਨੀ ਕਰੇ ਔਰ ਸਹੀ ਢੰਗ ਦੇ ਨਾਲ ਲੋਕਾਂ ਦੇ ਵਿੱਚ ਪਹੁੰਚ ਕਰਕੇ ਭਰਤੀ ਕੀਤੀ ਜਾਵੇ। ਲੇਕਿਨ ਉਸ ਦੇ ਦੋ ਮੈਂਬਰ ਸਾਹਿਬਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਨਾਲ ਉਹਨਾਂ ਨੇ ਆਪਣੀ ਇਹ ਬੇਵਸੀ ਜ਼ਾਹਰ ਕੀਤੀ ਕਿ ਮੈਂ ਇਸ 7 ਮੈਂਬਰੀ ਕਮੇਟੀ ਦੀ ਅਗਵਾਈ ਨਹੀਂ ਕਰ ਸਕਦਾ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜੋ ਕਿ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਕਿਹਾ ਕਿ ਮੈਂ ਬਜ਼ੁਰਗ ਹਾਂ, ਮੇਰੀ ਸਿਹਤ ਠੀਕ ਨਹੀਂ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ 5 ਮੈਂਬਰੀ ਕਮੇਟੀ ਸੀ ਉਸ ਨੇ ਕੰਮ ਸ਼ੁਰੂ ਕੀਤਾ ਭਰਤੀ ਕਰਨ ਦਾ, ਤਾਂ ਫੇਰ ਬੜਾ ਵਾਦ ਵਿਵਾਦ ਹੋਇਆ ਜਿਹੜਾ ਅੱਜ ਤੱਕ ਨਿਰੰਤਰ ਜਾਰੀ ਹੈ। ਇਹ ਸਵਾਲ ਪੈਦਾ ਕੀਤਾ ਜਾ ਰਿਹਾ ਕਿ 5 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੇ ਉੱਤੇ ਜੋ ਬਣਾਈ ਗਈ ਹੈ, ਇਹ ਭਰਤੀ ਜਾਲੀ ਕਰ ਰਹੀ ਹੈ। ਲੇਕਿਨ ਇਸ 5 ਮੈਂਬਰੀ ਕਮੇਟੀ ਨੂੰ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੇ ਦਿੱਤਾ ਸੀ, ਉਸ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਉਹ ਭਰਤੀ ਕਰ ਰਹੀ ਹੈ, ਤਾਂ ਉਸ ਨੂੰ ਬਹੁਤ ਵੱਡਾ ਸਹਿਯੋਗ ਸਾਥ ਮਿਲ ਰਿਹਾ ਹੈ। ਇਸੇ ਸਮੇਂ ਦਰਮਿਆਨ ਹੀ ਸ਼੍ਰੋਮਣੀ Akali Dal ਦੀ ਲੀਡਰਸ਼ਿਪ, ਜਿਸ ਦਾ ਮੈਂ ਵੀ ਹਿੱਸਾ, ਉਸ ਨੇ ਹੁਣ ਫੈਸਲਾ ਕਰ ਲਿਆ ਕਿ ਅਸੀਂ 8 ਅਪ੍ਰੈਲ ਨੂੰ ਸ਼੍ਰੋਮਣੀ Akali Dal ਦੇ ਮੁੱਖ ਦਫ਼ਤਰ ਵਿੱਚ ਮੀਟਿੰਗ ਕਰਨ ਜਾ ਰਹੇ ਹਾਂ ਵਰਕਿੰਗ ਕਮੇਟੀ ਦੀ, ਤੇ ਉਸ ਤੋਂ ਬਾਅਦ ਜੋ ਮੈਨੂੰ ਪਤਾ ਲੱਗਾ ਕਿ 10 ਅਪ੍ਰੈਲ ਨੂੰ ਸ਼੍ਰੋਮਣੀ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਣਾ। ਸਭ ਨੂੰ ਪਤਾ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਵਾਪਰਿਆ, ਜਿਸ ਦੇ ਵਿੱਚ ਜਿਹੜੇ ਤਿੰਨ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਨਵੇਂ ਸਿੰਘ ਸਾਹਿਬਾਨ ਲਗਾਏ ਗਏ ਔਰ ਜਿਹੜੇ ਨਵੇਂ ਲਗਾਏ ਗਏ ਉਹਨਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ Akali Dal ਦੇ ਜਨਰਲ ਸਕੱਤਰ ਵਜੋਂ, ਬੁਲਾਰੇ ਵਜੋਂ, ਪੰਥਕ ਸਲਾਹਕਾਰ ਬੋਰਡ ਦੇ ਮੈਂਬਰ ਵਜੋਂ ਮੈਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਗਈਆਂ ਸੀ, ਮੈਂ ਭਾਵੇਂ ਇਹ 10 ਜਨਵਰੀ 2025 ਨੂੰ ਉਸ ਵੇਲੇ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬਕਾਇਦਾ ਆਪਣਾ ਅਸਤੀਫਾ ਦੇ ਕੇ ਬੇਨਤੀ ਕੀਤੀ ਸੀ ਕਿ ਮੈਂ ਜੋ ਮਹਿਸੂਸ ਕਰ ਰਿਹਾ, ਮੇਰੇ ਸਾਥੀ ਜੋ ਮਹਿਸੂਸ ਕਰ ਰਹੇ ਨੇ ਕਿ ਇਹ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਬਣ ਰਹੇ, ਤੇ ਅਸੀਂ ਜਦੋਂ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ Akali Dal ਟਕਸਾਲੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਸਾਂ, ਤੇ ਜਿਹੜਾ ਸਾਡਾ ਉਸ ਵੇਲੇ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਨਾਲ ਇੱਕ ਸਮਝੌਤਾ ਹੋਇਆ ਸੀ, ਉਸ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ ਇੱਕੋ ਇੱਕ ਮੰਗ ਸੀ ਕਿ ਆਪਾਂ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਹੈ ਤੇ ਮਾਫੀ ਮੰਗ ਕੇ ਪੰਥ ਦੀ ਕਚਹਿਰੀ ਦੇ ਵਿੱਚ ਪੇਸ਼ ਹੋਣਾ ਹੈ, ਤੇ ਤਾਂ ਕਿ ਆਪਾਂ ਪੰਜਾਬ ਦੇ ਵਿੱਚ ਆਪਣੀਆਂ ਸੇਵਾਵਾਂ ਚੰਗੇ ਢੰਗ ਦੇ ਨਾਲ ਨਿਭਾ ਸਕੀਏ। ਲੇਕਿਨ ਜੋ ਮੈਨੂੰ ਮਹਿਸੂਸ ਹੋਇਆ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਮੈਂ ਇਸ ਦਾ ਹਿੱਸਾ ਨਹੀਂ ਬਣ ਸਕਦਾ, ਕਿਉਂਕਿ ਮੈਨੂੰ ਆਸ ਸੀ, ਮੈਨੂੰ ਸਿੰਘ ਸਾਹਿਬ ਜੀ ਨੇ ਕਿਹਾ ਕਿ ਅਸਤੀਫਾ ਤੁਸੀਂ ਮੇਰੇ ਕੋਲ ਰਹਿਣ ਦਿਓ ਤੇ ਤੁਸੀਂ ਆਪਣੀਆਂ ਸੇਵਾਵਾਂ ਜਾਰੀ ਰੱਖੋ, ਸ਼ਾਇਦ ਕੋਈ ਚੰਗੇ ਰਸਤੇ ਤੇ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਆ ਜਾਵੇ ਤਾਂ ਤੁਸੀਂ ਉਸ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਸਕੋ। ਸੋ ਮੈਂ ਮਹਿਸੂਸ ਕਰਦਾ, ਮੇਰੇ ਤੋਂ ਸਾਰੇ ਹੀ ਬਹੁਤ ਸਿਆਣੇ ਨੇ ਔਰ ਉਹ ਮਹਿਸੂਸ ਵੀ ਕਰਦੇ ਨੇ ਕਿ ਜੋ ਘਟਨਾਕ੍ਰਮ ਵਾਪਰ ਰਿਹਾ ਇਹ ਸ਼੍ਰੋਮਣੀ Akali Dal ਦੇ ਹਿੱਤ ਵਿੱਚ ਨਹੀਂ, ਨਾ ਪੰਜਾਬ ਦੇ ਹਿੱਤ ਵਿੱਚ, ਨਾ ਸਿੱਖ ਕੌਮ ਦੇ ਹਿੱਤ ਵਿੱਚ, ਕਿਉਂਕਿ ਅਸੀਂ 2015 ਤੋਂ ਲੈ ਕੇ ਜੋ ਸ਼੍ਰੋਮਣੀ Akali Dal ਦੀ ਸਰਕਾਰ ਦੇ ਦਰਮਿਆਨ ਜੋ ਘਟਨਾਕ੍ਰਮ ਵਾਪਰਿਆ, ਉਹਦੀਆਂ ਭੁੱਲਾਂ ਬਖਸ਼ਾਉਣ ਗਏ ਸਾਂ, ਤੇ ਸਾਡੀਆਂ ਉਹ ਭੁੱਲਾਂ ਤਾਂ ਗੁਰੂ ਪਾਤਸ਼ਾਹ ਨੇ ਬਖਸ਼ੀਆਂ ਚਾਹੇ ਨਹੀਂ ਬਖਸ਼ੀਆਂ, ਤੇ ਅਸੀਂ ਹੋਰ ਭੁੱਲਾਂ ਕਰ ਬੈਠੇ ਹਾਂ ਔਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਨਾਲ ਮੱਥਾ ਲਾ ਬੈਠੇ ਹਾਂ। ਔਰ ਤਿੰਨ ਸਿੰਘ ਸਾਹਿਬਾਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਦਬਾਅ ਪਾ ਕੇ ਪ੍ਰਧਾਨ ਸਾਹਿਬ ਅਸਤੀਫਾ ਦੇ ਗਏ, ਐਗਜ਼ੈਕਟਿਵ ਦੇ ਉੱਪਰ ਦਬਾਅ ਪਾ ਕੇ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਸਿੰਘ ਸਾਹਿਬਾਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੀ ਦੂਸ਼ਣਬਾਜ਼ੀ ਲਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਨਾਲ ਸਾਡੇ ਵਰਗੇ ਲੋਕਾਂ ਦਾ ਚੱਲਣਾ ਬਹੁਤ ਔਖਾ ਹੋ ਗਿਆ ਤੇ ਮੈਂ ਆਸ ਕਰਦਾ ਅਜੇ ਵੀ ਕਿ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਕੁਰਾਹੇ ਨਾ ਪਵੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇਵੇ। ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਅਸਤੀਫਾ ਦਿੱਤਾ ਸੀ ਆਪਣੇ, ਮੈਂ ਫਿਰ ਉਸ ਅਸਤੀਫੇ ਨੂੰ ਦੁਹਰਾਉਂਦਾ ਹੋਇਆ ਇੱਥੇ ਮੈਂ 5 ਮੈਂਬਰੀ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੀ ਡਿਊਟੀ ਜੋ ਲਗਾਈ ਗਈ ਹੈ, ਉਸ ਦੇ ਵਿੱਚ ਦਾਗੀ ਬਾਗੀ ਪਾਸੇ ਕਰਕੇ ਕੇਵਲ ਤੇ ਕੇਵਲ ਸ਼੍ਰੋਮਣੀ Akali Dal ਨੂੰ ਇੱਕ ਨਵੀਂ ਲੀਡਰਸ਼ਿਪ ਪ੍ਰਦਾਨ ਕਰਨ ਦਾ ਜਿਹੜਾ ਤੁਹਾਨੂੰ ਇੱਕ ਸਬੱਬ ਦਿੱਤਾ ਗਿਆ, ਤੁਹਾਨੂੰ ਵੀ ਉਸ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੇ ਦੋਸ਼ ਨੇ, ਇਹ ਦੋਸ਼ ਉਹਨਾਂ ਸਾਰੇ ਲੋਕਾਂ ਦੇ ਉੱਪਰ ਨੇ ਜਿਹੜੇ ਸ਼੍ਰੋਮਣੀ Akali Dal ਦੀ ਸਰਕਾਰ ਵੇਲੇ ਉਸ ਸੱਤਾ ਦਾ ਹਿੱਸਾ ਰਹੇ ਔਰ ਉਸ ਸੱਤਾ ਦਾ ਆਨੰਦ ਮਾਣਦੇ ਰਹੇ। ਲੇਕਿਨ ਅੱਜ ਜਦੋਂ ਪੰਜ ਸਿੰਘ ਸਾਹਿਬਾਨ ਦੇ ਹੁਕਮ ਦੀ ਹੁਕਮ ਅਦੂਲੀ ਕੀਤੀ ਜਾ ਰਹੀ ਹੈ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਠੀਕ ਹੈ ਅੱਜ ਕੋਈ ਜੋ ਮਰਜ਼ੀ ਕਹੀ ਜਾਵੇ, ਲੇਕਿਨ ਹਰ ਸਿੱਖ ਮਹਿਸੂਸ ਕਰਦਾ, ਸ਼੍ਰੋਮਣੀ Akali Dal ਦਾ ਹਰ ਵਰਕਰ ਮਹਿਸੂਸ ਕਰਦਾ ਕਿ ਅਸੀਂ ਗਏ ਤਾਂ ਭੁੱਲਾਂ ਬਖਸ਼ਾਉਣ ਸਾਂ ਤੇ ਲੇਕਿਨ ਅਸੀਂ ਤਾਂ ਹੋਰ ਭੁੱਲਾਂ ਕਰੀ ਜਾ ਰਹੇ ਹਾਂ। ਅਜਿਹੇ ਹਾਲਾਤਾਂ ਦੇ ਵਿੱਚ ਮੇਰੀ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਇਹ ਕਿਸੇ ਦੇ ਉੱਪਰ ਜੋ ਧੜੇਬੰਦਕ ਦੋਸ਼ ਲਾਉਣੇ ਜਾਂ ਕਿਸੇ ਨੂੰ ਕੁਝ ਗਲਤ ਰੰਗਤ ਦੇਣੀ, ਉਹਨੂੰ ਪਾਸੇ ਛੱਡ ਕੇ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਇਹ ਤਹੱਈਆ ਕਰਨ ਕਿ ਪੰਜਾਬ ਦੀ ਧਰਤੀ ਉੱਤੇ, ਪੰਜਾਬ ਦੀ ਫਿਜ਼ਾ ਦੇ ਉੱਤੇ ਸਾਡੀ ਖੇਤਰੀ ਪਾਰਟੀ ਜਿਹੜੀ 14 ਦਸੰਬਰ 1920 ਨੂੰ ਹੋਂਦ ਵਿੱਚ ਆਈ ਸੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਬਣੀ ਸੀ, ਜਿਸ ਦੇ ਪਹਿਲੇ ਪ੍ਰਧਾਨ ਜਥੇਦਾਰ ਸਰਮੁਖ ਸਿੰਘ ਝੁੰਬਾਲ ਤੇ ਕਿੰਨੇ ਹੀ ਸਾਡੇ ਪੰਥ ਪ੍ਰਸਤ ਜਿਹੜੇ ਆਗੂ ਸਾਹਿਬਾਨ ਇਸ ਦੇ ਵਿੱਚ ਸੇਵਾਵਾਂ ਦੇ ਗਏ, ਤੇ ਉਹਨਾਂ ਦੀਆਂ ਰੂਹਾਂ ਸਾਨੂੰ ਇਹ ਗੱਲ ਹਮੇਸ਼ਾ ਯਾਦ ਕਰਾਉਂਦੀਆਂ ਰਹਿਣਗੀਆਂ ਕਿ ਅਸੀਂ ਪੰਥ ਪ੍ਰਸਤੀ ਦਾ ਜਿਹੜਾ ਪੱਲਾ ਉਹ ਨਾ ਛੱਡੀਏ। ਸੋ ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਇੱਕ ਦੂਜੇ ਉੱਪਰ ਦੂਸ਼ਣਬਾਜ਼ੀ ਲਾਉਣ ਦੀ ਬਜਾਏ ਇਸ ਦਾ ਅਧਿਐਨ ਕਰਨਾ ਚਾਹੀਦਾ, ਆਤਮ ਚਿੰਤਨ ਕਰਨਾ ਚਾਹੀਦਾ।
ਦੇਖੋ, ਆਪਾਂ ਸੁਣਿਆ ਤੁਸੀਂ ਕਿ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣੇ ਅਸਤੀਫੇ ਬਾਰੇ ਪੂਰਾ ਵਿਸਥਾਰ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ। ਅਸਤੀਫਾ ਦਿੱਤਾ, ਚੰਗੀ ਗੱਲ ਹੈ। ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਚੱਲਣਾ ਚਾਹੁੰਦੇ, ਚੰਗੀ ਗੱਲ ਹੈ। ਇਹ ਤਾਂ ਰਾਜਨੀਤਿਕ ਪਾਰਟੀ ਹੈ। ਜੇ ਤੁਸੀਂ ਇੱਕ ਜਾਣੇ ਤੁਹਾਡਾ ਦਾ ਅਸਤੀਫਾ ਜਨਵਰੀ ਦਿੱਤਾ ਹੋਇਆ ਤੇ ਕੱਲ ਤੁਹਾਡੇ ਦੋ ਐਸਜੀਪੀਸੀ ਮੈਂਬਰ ਵਾਪਸ ਆ ਗਏ, ਸੁਖਬੀਰ ਸਿੰਘ ਬਾਦਲ ਦੀ ਪਾਰਟੀ ਤਾਂ ਫਿਰ ਉੱਥੇ ਖੜੀ ਹੈ।
ਉੱਥੇ ਹੀ ਖੜੀ ਹੈ, ਬਿਲਕੁਲ।
ਉਹਨਾਂ ਨੂੰ ਨੁਕਸਾਨ ਕੀ ਹੋਇਆ? ਉਹਨਾਂ ਦਾ ਉਲਟਾ ਫਾਇਦਾ ਹੋਇਆ ਕਿ ਦੋ ਮੈਂਬਰ ਵਾਪਸ ਆ ਗਏ।
ਵਾਪਸ ਆ ਗਏ ਵੀ ਤਾਂ
ਠੀਕ ਹੈ, ਜੇ ਤੁਸੀਂ ਕਹੋ ਮੈਂ ਪਾਰਟੀ ਛੱਡਤੀ, ਤੁਸੀਂ ਤਾਂ ਜਨਵਰੀ ਪਾਰਟੀ ਛੱਡਤੀ, ਤੁਸੀਂ ਆਪ ਹੀ ਅਸਤੀਫਾ ਜਨਤਕ ਕਰਕੇ ਇਹ ਗੱਲ ਕਲੀਅਰ ਕਰਤੀ ਜੇ ਲੋਕਾਂ ਨੂੰ ਕਿ ਜੀ ਦੇਖੋ ਮੈਂ ਜਨਵਰੀ ਪਾਰਟੀ ਛੱਡਤੀ ਸੀ, ਮੈਂ ਜਨਵਰੀ 'ਚ ਅਸਤੀਫਾ ਦੇਤਾ ਸੀ।
ਜਨਤਕ
ਤਾਂ ਉਹਨਾਂ ਨੇ ਅਸਤੀਫਾ ਵਰਕਿੰਗ ਕਮੇਟੀ ਨੂੰ ਦੇਣਾ ਸੀ, ਉਹਨਾਂ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਕਰਨਾ ਸੀ। ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਿੰਘ ਸਾਹਿਬ ਨੂੰ ਅਸਤੀਫਾ ਦੇਤਾ, ਤੇ ਸਿੰਘ ਸਾਹਿਬ ਅਸਤੀਫਾ ਮਨਜ਼ੂਰ ਨਹੀਂ ਕਰ ਸਕਦੇ। ਤੁਹਾਡੀ ਪਾਰਟੀ ਦਾ ਸੰਵਿਧਾਨ ਦੀ ਹੈ, ਤੁਹਾਡੀ ਇੱਕ ਚੋਣ ਕਮਿਸ਼ਨ ਕੋਲ ਰਜਿਸਟਰਡ ਹੈ ਤੁਹਾਡੀ ਪਾਰਟੀ, ਪਾਰਟੀ ਦਾ ਕੋਈ ਸੰਵਿਧਾਨ ਆ। ਸੰਵਿਧਾਨ ਕਿਵੇਂ ਅਸਤੀਫਾ ਮਨਜ਼ੂਰ ਕਰੇਗਾ, ਕਿਵੇਂ ਪ੍ਰਵਾਨ ਕਰੇਗਾ, ਕਿਵੇਂ ਤੁਹਾਨੂੰ ਐਕਸੈਪਟ ਕਰੇਗਾ, ਕਿਵੇਂ ਤੁਹਾਨੂੰ ਵਾਪਸ ਲੈ ਕੇ ਆਏਗਾ, ਠੀਕ ਹੈ, ਇਹ ਉਹ ਸੰਵਿਧਾਨ ਦੇ ਮੁਤਾਬਕ ਹੋਣਾ ਹੈ। ਪਰ ਜਿੰਨੇ ਹੁਣ ਤੱਕ ਆਗੂ ਆਏ ਨੇ ਜਾਂ ਜਿੰਨੇ ਆਗੂਆਂ ਨੂੰ ਕੱਢਿਆ ਗਿਆ, ਉਹਨਾਂ ਨੂੰ ਵਰਕਿੰਗ ਕਮੇਟੀ ਨੇ ਕੱਢਿਆ, ਜਿਹਨੂੰ ਵਾਪਸ ਲਿਆ ਉਹ ਵਰਕਿੰਗ ਕਮੇਟੀ ਦੇ ਕਰਕੇ ਵਾਪਸ ਲਿਆ ਗਿਆ। ਪਰ 2 ਦਸੰਬਰ ਦੇ ਫੈਸਲੇ ਤੇ ਆਦੇਸ਼ ਤੋਂ ਬਾਅਦ ਵੀ ਹੁਣ ਤੱਕ ਅਕਾਲੀ ਦਲ ਦੇ ਕਿਸੇ ਲੀਡਰ ਨੇ ਆਪਣਾ ਅਸਤੀਫਾ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਦਿੱਤਾ।
ਇੱਕ ਰਮਾਨਾ ਹੋਰ ਵੀ ਹੈ ਨਾ, ਹੁਣ ਇਹਨਾਂ ਅਸਤੀਫਾ ਪ੍ਰਵਾਨ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬਾਨ ਨੂੰ ਦਿੱਤਾ, ਹੁਣ ਅੱਜ ਜਨਤਕ ਕਰਤਾ, ਹੁਣ ਕੀ ਅਕਾਲੀ ਦਲ ਜਿਹੜਾ ਇਸ ਨੂੰ ਪ੍ਰਵਾਨ ਕਰੇਗਾ ਕਿ ਹੋ ਸਕਦਾ ਅਕਾਲੀ ਦਲ ਨੂੰ ਭੇਜਿਆ ਹੋਵੇ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਇਹ ਨਾ ਸੁਖਬੀਰ ਸਿੰਘ ਬਾਦਲ, ਮੈਂ ਪਹਿਲੇ ਹੀ ਕਹਿ ਰਿਹਾ ਕਿ ਕੋਈ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰ ਰਹੇ, ਕੌਣ ਆ ਰਿਹਾ, ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ। ਉਹਦਾ ਧਿਆਨ ਸੁਖਬੀਰ ਬਾਦਲ ਦਾ ਸਿਰਫ ਇੱਕੋ ਆ ਕਿ ਮੈਂ ਪਾਰਟੀ ਕਿਵੇਂ ਸਟੈਂਡ ਕਰ ਰਿਹਾ, ਦੁਬਾਰਾ ਪ੍ਰਧਾਨਗੀ ਮੇਰੇ ਕੋਲ ਕਿਵੇਂ ਆਣੀ ਹੈ। ਉਹ ਮੈਨੂੰ ਲੱਗਦਾ 2-4 ਦਿਨ ਚ ਆ ਜਾਣੀ ਆ। ਕਿੰਨੇ ਕੁ ਚਲੇ ਗਏ, ਕਿੰਨੇ ਕੁ ਆ ਗਏ, ਆਪਾਂ ਦੇਖ ਰਹੇ ਹਾਂ ਜੇ ਚੋਣਾਂ ਹੁੰਦੀਆਂ ਨੇ, ਵੱਡੇ ਵੱਡੇ ਕੈਬਨਿਟ ਮੰਤਰੀ ਜਿਹੜੇ ਹੈਗੇ ਨੇ ਉਹ ਛੱਡ ਕੇ ਚਲੇ ਜਾਂਦੇ ਨੇ, ਦੂਜੀਆਂ ਪਾਰਟੀਆਂ ਚੋਂ ਕੈਬਨਿਟ ਮੰਤਰੀ ਵਾਪਸ ਆ ਜਾਂਦੇ ਨੇ, ਸੀਐਮ ਛੱਡ ਜਾਂਦਾ, ਸੀਐਮ ਵਾਪਸ ਆ ਜਾਂਦਾ, ਐਮਐਲਏ ਛੱਡ ਕੇ ਐਮਐਲਏ ਵਾਪਸ ਆ ਗਏ।
ਹਾਂ ਬਿਲਕੁਲ, ਫੇਰ ਆ ਜਾਂਦੇ ਨੇ।
ਤਾਂ ਇਹਨਾਂ ਪਾਰਟੀਆਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇਹ ਰਾਜਨੀਤਿਕ ਖੇਡਾਂ ਨੇ ਸਾਰੀਆਂ, ਵੀ ਕਿਹਨੇ ਜਾਣਾ, ਕਿਹਨੇ ਆਉਣਾ, ਕਿਹਨੇ ਛੱਡਣਾ, ਕਿਹਨੇ ਲਿਆਉਣਾ। ਤਾਂ ਇਸ ਕਰਕੇ ਕੋਈ ਮੈਨੂੰ ਲੱਗਦਾ ਅਕਾਲੀ ਦਲ ਨੂੰ ਕੋਈ ਬਹੁਤਾ ਫਰਕ ਪੈਣ ਵਾਲੀ ਗੱਲ ਨਹੀਂ ਹੈਗੀ ਵੀ ਕੋਈ ਗਿਆ ਜਾਂ ਕੋਈ ਨਹੀਂ ਆਇਆ। ਤਾਂ ਠੀਕ ਹੈ, ਕਿਉਂਕਿ ਉਹਦੇ ਜਿਵੇਂ ਪਹਿਲੇ ਹੀ ਕਿਹਾ ਦੋ ਐਸਜੀਪੀਸੀ ਮੈਂਬਰ ਵਾਪਸ ਆ ਗਏ ਤੇ ਤੁਹਾਡਾ ਅਸਤੀਫਾ ਤਾਂ ਪਹਿਲੇ ਹੀ ਪ੍ਰਵਾਨ ਹੋਇਆ ਸੀ ਜਾਂ ਨਹੀਂ ਹੋਇਆ ਸੀਗਾ, ਕਾਫੀ 2025 ਜਨਵਰੀ ਦੇ ਵਿੱਚ ਚਲੇ ਗਏ ਹੋ ਤੁਸੀਂ ਤਾਂ। ਇਸ ਕਰਕੇ ਜਿਹੜੇ ਅਸਤੀਫੇ ਆ, ਜੇਕਰ ਵਰਕਿੰਗ ਕਮੇਟੀ ਨੂੰ ਦਿੰਦੇ ਤਾਂ ਹੋ ਸਕਦਾ ਪ੍ਰਵਾਨ ਕਰ ਲੈਂਦੀ। ਵਰਕਿੰਗ ਕਮੇਟੀ ਕੋਲ ਤਾਂ ਉਸ ਦਾ ਅਸਤੀਫਾ ਪਹੁੰਚਿਆ ਵੀ ਨਾ ਹੋਵੇ, ਉਹਦੇ 'ਚ ਕਿਤੇ ਜ਼ਿਕਰ ਵੀ ਨਹੀਂ ਕੀਤਾ ਕਿ ਮੈਂ ਵਰਕਿੰਗ ਕਮੇਟੀ ਨੂੰ ਅਸਤੀਫਾ ਦਿੱਤਾ।
ਬਿਲਕੁਲ ਬਿਲਕੁਲ, ਬਿਲਕੁਲ
ਉਹ ਕਹਿੰਦੇ ਵੀ ਮੈਂ ਸਿੰਘ ਸਾਹਿਬ ਨੂੰ ਅਸਤੀਫਾ ਦਿੱਤਾ ਹੋਇਆ। ਸਿੰਘ ਸਾਹਿਬ ਅੱਜ ਆਪਣੀ ਸੀਟ ਤੇ ਨਹੀਂ ਹੈਗੇ, ਉਹਨਾਂ ਦੀ ਥਾਂ ਤੇ ਨਵੇਂ ਸਿੰਘ ਸਾਹਿਬ ਆ ਗਏ ਨੇ।
ਸਿੰਘ ਸਾਹਿਬ, ਬਿਲਕੁਲ
ਤਾਂ ਹੁਣ ਅਸਤੀਫਾ ਕੌਣ ਲਏਗਾ, ਕੌਣ ਨਹੀਂ ਲਏਗਾ, ਹੋ ਸਕਦਾ ਤੇ ਕੱਲ 2 ਦਿਨ, 10 ਦਿਨ, 20 ਦਿਨ, ਮਹੀਨੇ, 6 ਮਹੀਨਿਆਂ ਨੂੰ ਆਪਾਂ ਨੂੰ ਦੁਬਾਰਾ ਫੇਰ ਕਰਨੈਲ ਸਿੰਘ ਪੀਰ ਮੁਹੰਮਦ ਸੁਖਬੀਰ ਸਿੰਘ ਬਾਦਲ ਦੇ ਨਾਲ ਦਿਖਾਈ ਦੇ ਦੇਣ। ਇਹ ਤਾਂ ਰਾਜਨੀਤੀ ਆ, ਰਾਜਨੀਤੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਹੁਣ ਇਸ ਤੋਂ ਅੱਗੇ ਕੀ ਹੋਣਾ ਇਹ ਤਾਂ ਅਜੇ ਸਮੇਂ ਦੀ ਵੇਟ ਲੋੜ ਹੈ।
ਬਿਲਕੁਲ। ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਤੁਹਾਨੂੰ ਖਾਸ ਤੌਰ ਤੇ ਮੁੜ ਦੁਬਾਰਾ Bolda Punjab ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਹੋਵੇਗਾ, ਜਿਸ ਤੇ ਮੋਹਰ ਲੱਗੇਗੀ, ਉਹ ਵੀ ਵਿਸਤਾਰਪੂਰਨ ਜਾਣਕਾਰੀ ਜਿਹੜੀ ਹੈ ਸਾਂਝੀ ਕਰਾਂਗੇ। ਤੇ ਨਾਲ ਹੀ ਕਰਨੈਲ ਸਿੰਘ ਪੀਰ ਮੁਹੰਮਦ, ਜੇਕਰ ਉਹਨਾਂ ਦਾ ਅਸਤੀਫਾ ਪ੍ਰਵਾਨ ਹੁੰਦਾ ਹੈ, ਜੇ ਪ੍ਰਵਾਨ ਹੋ ਜਾਂਦਾ ਹੈ ਜਾਂ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਉਹਨਾਂ ਨੂੰ ਮਨਾ ਲੈਂਦੇ ਨੇ, ਕੀ ਭਵਿੱਖ ਹੋਊਗਾ, ਕੀ ਰੁਖ ਹੋਊਗਾ, ਉਹ ਵੀ ਅਸੀਂ ਤੁਹਾਨੂੰ ਦੁਬਾਰਾ ਜਿਹੜਾ Bolda Punjab ਦੀ ਜਾਣਕਾਰੀ ਉਹ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.